amritsar 'ਚ ਸੋਮਵਾਰ ਰਾਤ ਗ੍ਰਿਫਤਾਰ ਕੀਤੇ ਗਏ ਚਾਰ ਕੌਮਾਂਤਰੀ ਡਰੱਗ ਤਸਕਰਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਜਾਵੇਗਾ। ਦੋ ਪਿਸਟਲਾਂ, ਢਾਈ ਕਿਲੋ ਹੈਰੋਇਨ ਤੇ ਇੰਡੀਅਨ ਕਰੰਸੀ ਸਮੇਤ counter intelligence ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਹੋਰ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਰਾਜੀਵ ਸ਼ਰਮਾ। ਰਾਜੀਵ, ਕਿਸ ਤਰ੍ਹਾਂ ਹੋਈ ਇਹਨਾਂ ਦੀ ਗ੍ਰਿਫਤਾਰੀ ਤੇ ਅੱਜ ਕੋਰਟ 'ਚ ਪੇਸ਼ ਕੀਤਾ ਜਾਵੇਗਾ ਇਹਨਾਂ ਨੂੰ?
ਜੀ ਹਾਂ, counter intelligence ਵੱਲੋਂ ਚਾਰ ਲੋਕਾਂ ਨੂੰ ਕੱਲ amritsar ਦੇ ਨਿਊ amritsar ਇਲਾਕਾ ਹੈ ਜਿੱਥੋਂ ਗ੍ਰਿਫਤਾਰ ਕੀਤਾ ਗਿਆ। ਔਰ ਸਭ ਤੋਂ ਵੱਡੀ ਅਹਿਮ ਗੱਲ ਇਹ ਹੈ ਕਿ ਇਹਨਾਂ ਚਾਰ ਲੋਕਾਂ ਦੇ ਵਿੱਚੋਂ ਦੋ Pak ਨਾਗਰਿਕ ਹਨ, ਜਿਨ੍ਹਾਂ ਦੀ ਪਹਿਚਾਣ ਹੈ ਜੋ ਹੈ ਰਜ਼ੀਕ ਮੁਹੰਮਦ ਅਤੇ ਮੁਹੰਮਦ ਆਤਬ ਖਾਨ ਦੇ ਵਜੋਂ ਹੋਈ ਹੈ। ਔਰ ਇਹ ਜੋ counter intelligence ਦੇ ਅਧਿਕਾਰੀ ਹਨ, ਉਹਨਾਂ ਦਾ ਕਹਿਣਾ ਹੈ ਕਿ ਬੀਤੇ ਜੋ ਦੋ ਦਿਨ ਪਹਿਲਾਂ ਇਹ ਪਾਕਿਸਤਾਨ ਦੀ ਸਰਹੱਦ ਪਾਰ ਕਰਕੇ ਭਾਰਤ ਦੇ ਵਿੱਚ ਦਾਖਲ ਹੋਏ ਸਨ ਔਰ ਇਹਨਾਂ ਨੂੰ ਜੋ ਗੁਪਤ ਸੂਚਨਾ ਸੀ ਕਿ ਇਹਨਾਂ ਨੇ amritsar ਦੇ ਕੁਝ ਲੋਕਾਂ ਦੇ ਨਾਲ ਮਿਲ ਕੇ ਜੋ ਹੈਰੋਇਨ ਦੀ ਜੋ ਹੈ ਉਹ ਖੇਪ ਉਹ ਅੱਗੇ ਪਹੁੰਚਾਉਣੀ ਹੈ। ਔਰ ਪੁਲਿਸ ਵੱਲੋਂ ਇਹਨਾਂ ਨੂੰ ਜੋ ਹੈ ਅੱਗੇ ਜਾਣ ਤੋਂ ਪਹਿਲਾਂ ਹੀ ਜੋ amritsar ਦੇ ਨਿਊ amritsar ਇਲਾਕਾ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਉੱਥੇ ਇਹਨਾਂ ਨੂੰ ਘੇਰਾ ਬੰਦੀ ਕਰਕੇ ਔਰ ਇਹਨਾਂ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਫਾਇਰਿੰਗ ਵੀ ਕੀਤੀ ਗਈ, ਪਰ ਪੁਲਿਸ ਵੱਲੋਂ ਇਹਨਾਂ ਨੂੰ ਉੱਥੇ ਦਬੋਚ ਲਿਆ ਗਿਆ ਔਰ ਇੱਕ ਜੋ ਇਹਨਾਂ ਦਾ ਸਾਥੀ ਹੈ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ, ਜਿਸ ਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਵੱਲੋਂ ਛਾਪੇਮਾਰੀ ਖਤ ਕੀਤੀ ਜਾ ਰਹੀ ਹੈ। ਔਰ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਹੋ ਸਕਦਾ ਹੈ ਕਿ ਪੁਲਿਸ ਵੱਲੋਂ ਰਿਮਾਂਡ ਲਿਆ ਜਾਏ। ਹੋਰ ਔਰ ਜੋ ਇਹਨਾਂ ਵੱਲੋਂ ਇਹ ਖੇਪ ਕਿਸ ਤਰ੍ਹਾਂ ਭਾਰਤ ਦੇ ਵਿੱਚ ਲਿਆਂਦੀ ਗਈ, ਕਿਹੜੇ ਰਸਤਿਓਂ ਇਹ ਭਾਰਤ ਦੇ ਵਿੱਚ ਦਾਖਲ ਹੋਏ ਔਰ ਇਹਨਾਂ ਨੇ ਅੱਗੇ ਕਿੱਥੇ ਜਾਣਾ ਸੀ, ਇਸ ਬਾਰੇ ਸਾਰੀ ਜੋ ਹੈ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਤੋਂ ਬਾਅਦ ਇਹ ਖੁਲਾਸੇ ਕੀਤੇ ਜਾਣਗੇ।